ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਖੜ੍ਹੇ ਹਾਂ ਪਿੰਡ ਕੋਟ ਦੁੰਨਾ ਦੀ ਮੰਡੀ ਦੇ ਵਿੱਚ। ਇਹ ਮੰਡੀ ਜਿੱਥੇ ਕਿ ਕੱਲ੍ਹ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਹੈ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੰਘੇ ਦਿਨੀ ਭਾਨਾ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ ਸੀ 20 ਤਰੀਕ ਨੂੰ ਲੁਧਿਆਣਾ ਦੇ ਵਿੱਚ, ਤੇ ਜਦੋਂ ਉਸ ਪਰਚੇ ਦੇ ਵਿੱਚੋਂ ਜ਼ਮਾਨਤ ਹੁੰਦੀ ਹੈ ਤਾਂ ਅਗਲੇ ਦਿਨ ਹੀ ਉਹਨਾਂ ਤੇ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ ਤੇ ਉਹ ਪਰਚੇ ਦੇ ਵਿੱਚ ਰਿਮਾਂਡ ਲਿਆ ਜਾਂਦਾ 3 ਦਿਨ ਦਾ ਪਟਿਆਲਾ ਪੁਲਿਸ ਵੱਲੋਂ। ਤੇ ਇਸੇ ਵਿੱਚ ਖਬਰ ਆਉਂਦੀ ਹੈ ਕਿ ਇੱਕ ਪਰਚਾ ਅਬੋਹਰ ਵਿਖੇ ਵੀ ਭਾਨਾ ਸਿੱਧੂ ਤੇ ਦਰਜ ਕੀਤਾ ਗਿਆ ਤੇ ਹੋਰ ਵੀ ਲਗਭਗ ਦੱਸਿਆ ਜਾ ਰਿਹਾ ਜਿਵੇਂ ਸੂਤਰਾਂ ਦੇ ਅਨੁਸਾਰ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਹੋ ਸਕਦੀਆਂ ਨੇ ਭਾਨਾ ਸਿੱਧੂ ਦੇ ਖਿਲਾਫ। ਸੋ ਇਸੇ ਕਰਕੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਵੱਡਾ ਇਕੱਠ ਕੋਟ ਦੁੰਨਾ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਨੌਜਵਾਨ ਅੱਜ ਸਫਾਈ ਕਰ ਰਹੇ ਨੇ ਇੱਥੋਂ ਦੀ, ਤੇ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਸੀਂ ਦੇਖ ਸਕਦੇ ਹੋ, ਤੇ ਪਹਿਲਾਂ ਇਹ ਦੱਸ ਦਿਓ ਜੀ, ਪਹੁੰਚਣ ਦਾ ਰਸਤਾ ਦੱਸ ਦਿਓ ਇਹ 'ਚ।
ਇਹ ਪਹੁੰਚਣ ਦਾ ਰਸਤਾ ਬਈ ਧਨੌਲੇ ਤੋਂ ਤਾਂ ਜੇ ਆਉਣਾ ਕਿਸੇ ਵੀਰ ਨੇ ਬਰਨਾਲੇ ਰੋਡ ਤੋਂ, ਧਨੌਲੇ ਤੋਂ ਭਿੱਖੀ ਰੋਡ। ਜੇ ਕਿਸੇ ਵੀਰ ਨੇ ਇਧਰੋਂ ਸੁਨਾਮ ਕੰਨੀ ਆਉਣਾ, ਮਾਨਸਾ ਕੰਨੀ ਆਉਣਾ, ਉਹ ਹੈਗਾ ਗਾ ਆਪਣਾ ਭਿੱਖੀ ਤੋਂ ਧਨੌਲਾ ਰੋਡ, ਠੀਕ ਆ। ਉਧਰੋਂ ਹੈਗਾ ਗਾ ਭਿੱਖੀ ਰੋਡ ਵੱਜਦਾ, ਧਨੌਲੇ ਤੋਂ ਭਿੱਖੀ ਰੋਡ ਵੱਜਦਾ, ਇਧਰੋਂ ਵੱਜਦਾ ਗਾ ਭਿੱਖੀ ਰੋਡ।
ਠੀਕ।
ਧਨੌਲਾ ਰੋਡ।
ਟਾਈਮ ਕਿੰਨੇ ਵਜੇ ਦਾ?
ਟਾਈਮ ਬਾਈ 10 ਵਜੇ, ਸਾਰੇ ਪਹੁੰਚਣ ਦੀ ਕਿਰਪਾਲਤਾ ਕਰਿਓ। ਹਾਂ, ਬਹੁਤ ਵੱਡਾ ਇਕੱਠ ਹੋਊ ਬਾਈ, ਕਿਉਂਕਿ ਹੁਣ ਪਤਾ ਲੱਗੂਗਾ ਜਿਨ੍ਹਾਂ ਦੇ ਨਾਲ ਖੜਿਆ ਬਾਈ ਉਹ ਬਹੁਤ ਹਾਂ, ਖੜਦੇ ਆ ਕਿ ਨਾ।
ਵੱਡਾ ਇਕੱਠ ਹੋਊਗਾ ਇੱਥੇ? ਹੁਣ ਨਾਲ ਖੜਦੇ ਨੇ।
ਹਾਂ, ਬਹੁਤ ਹੰਗਾਰਾ ਮਿਲ ਰਿਹਾ ਸਾਨੂੰ ਵੀ ਅਸੀਂ ਆਉਣਾ ਬਾਈ, ਪਹੁੰਚ ਰਹੇ ਹਾਂ ਦੂਰੋਂ ਦੂਰੋਂ।
ਕੌਣ ਕੌਣ ਨਾਲ?
ਅੰਮ੍ਰਿਤਸਰ ਤੋਂ ਕੱਲ ਬਹੁਤ ਫੋਨ ਆਏ, ਕਹਿੰਦੇ ਵੀ ਅਸੀਂ ਟਰੱਕ ਭਰ ਕੇ ਲੈ ਕੇ ਆਉਣਾਗਾ। ਹੁਣ ਵੀ ਫੋਨ ਆਈ ਜਾਂਦੇ, ਕਹਿੰਦੇ ਰਸਤੇ 'ਚ ਤੁਰੇ ਹੋਏ ਆ ਅਸੀਂ, ਵੀ ਅੱਜ ਰਹਾਂਗੇ, ਰਾਤ ਨੂੰ ਆ ਜਾਂਗੇ, 10-11 ਵਜੇ ਨੂੰ ਦੂਰੋਂ ਆਉਣਗੇ ਜਿਹੜੇ, ਫਿਰ ਕੱਲ੍ਹ ਨੂੰ 10 ਵਜੇ ਨੂੰ ਨਹੀਂ ਪਹੁੰਚਿਆ ਜਾਂਦਾ। ਦੂਰ ਵਾਲੇ ਕਹਿੰਦੇ ਅਸੀਂ ਪਹਿਲਾਂ ਤੁਰ ਕੇ ਆ ਰਹੇ ਹਾਂ ਬਾਈ, ਸਾਨੂੰ ਫੋਨ ਆਈ ਜਾਂਦੇ ਹੈਗੇ। ਬਹੁਤ ਬਹੁਤ ਧੰਨਵਾਦ ਜਿਹੜੇ
ਇਹ ਵੀ ਗੱਲ ਕਲੀਅਰ ਹੈ, ਕਿਉਂਕਿ ਵਿੱਚ ਕਈ ਲੋਕਾਂ 'ਚ ਇਹ ਵੀ ਸੀਗਾ ਵੀ ਸ਼ਾਇਦ 29 ਤਰੀਕ ਦਾ ਕੈਂਸਲ ਹੋ ਗਿਆ, ਪਰ ਕੈਂਸਲ ਨਹੀਂ ਹੈਗਾ।
ਚਾਹੇ ਦੀ ਬਾਈ ਦੀ ਜ਼ਮਾਨਤ ਹੋ ਕੇ ਆ ਜਾਂਦਾ, ਚਲੋ ਉਹ ਤਾਂ ਝੂਠੇ ਪਰਚੇ ਜਿਹੜੇ ਪਾਈ ਜਾਂਦੇ ਆ ਹਨਾ ਸਰਕਾਰ ਨੇ, ਚਲੋ ਪੁਲਿਸ ਤੇ ਹੀ ਪ੍ਰੈਸ਼ਰ ਹੁੰਦਾ ਗਾ ਉੱਤੋਂ ਹਨਾ, ਥੋੜਾ ਜਿਹਾ ਸੋਚਣਾ ਚਾਹੀਦਾ ਵੀ ਜਿਹੜੇ ਅਸੀਂ ਝੂਠੇ ਪਰਚੇ ਪਾ ਰਹੇ ਆ ਤੇ
ਪੁਲਿਸ ਵਾਲੇ ਵੀ ਆਪਣੇ ਪੰਜਾਬ ਦੇ ਨਾਗਰਿਕ ਨੇ,
ਹਾਂ, ਉਹਨਾਂ ਨੂੰ ਸੋਚਣਾ ਚਾਹੀਦਾ।
ਖਾਸ ਤੌਰ ਤੇ
ਤੇ ਮੰਨ ਚਲੋ ਹੁਣ ਬਾਈ ਜਿਹੜਾ ਬੰਦਾ ਲੱਖਾਂ ਰੁਪਈਆ ਦੇ YouTube, Facebook, Snapchat ਤੋਂ ਕਮਾਉਂਦਾ ਹੋਵੇ, ਉਹ ਚੈਨੀਆਂ ਜਾਂ ਆ 10,000 ਰੁਪਈਆ ਰਿਸ਼ਵਤ ਮੰਗੂਗਾ, ਇਹ ਸੋਚਣ ਵਾਲੀ ਗੱਲ ਆ ਗਈ ਹਨਾ।
ਸੋ ਦੋਸਤੋ, ਦੇਖ ਸਕਦੇ ਹੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਇਹੀ ਜਾਣਕਾਰੀ ਦੇਣੀ ਸੀ ਕਿ ਤਿਆਰੀਆਂ ਚੱਲ ਰਹੀਆਂ ਨੇ ਤੇ ਕੱਲ੍ਹ ਨੂੰ ਇੱਥੇ ਵੱਡਾ ਇਕੱਠ ਆ, ਤੇ ਹੁਣ ਗੱਲਬਾਤ ਵੀ ਕਰਾਂਗੇ ਇੱਥੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਤੁਸੀਂ ਅਗਲੀ ਵੀਡੀਓ 'ਚ ਦੇਖੋਗੇ। ਸੋ ਤੁਸੀਂ ਦੇਖ ਸਕਦੇ ਹੋ, ਜਿਹੜੇ ਵੀ ਵੀਰ ਆ ਸਕਦੇ ਨੇ ਜ਼ਰੂਰ ਪਹੁੰਚੋ, ਤੇ ਜਿਹੜੇ ਬਾਈ ਚਾਂਸ ਨਹੀਂ ਪਹੁੰਚ ਸਕਦੇ ਜ਼ਰੂਰ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰੋ, ਪੋਸਟਾਂ ਪਾਓ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਕਿਉਂਕਿ ਕਹਿੰਦੇ ਨੇ ਵੀ ਘਰ ਇੱਕ ਜੇ ਗਵਾਂਢੀ ਦੇ ਘਰ ਦੇ ਵਿੱਚ ਲੱਗੀ ਅੱਗ ਤੇ ਹੀ ਬੰਦਾ ਸੰਭਲ ਜਾਵੇ ਤਾਂ ਆਪਣੇ ਘਰ ਲੱਗਣ ਵਾਲੀ ਅੱਗ ਨੂੰ ਬਚਾ ਸਕਦਾ। ਸੋ ਇਸ਼ਾਰਾ ਤੁਸੀਂ ਸਮਝ ਗਏ ਹੋਵੋਗੇ। ਇਸ ਤੋਂ ਪਹਿਲਾਂ ਕਿ ਕਿਸੇ ਹੋਰ ਦੇ ਘਰ ਦੇ ਵਿੱਚ ਇਹ ਅੱਗ ਪਹੁੰਚੇ, ਜ਼ਰੂਰੀ ਹੈ ਕਿ ਸਭ ਨੂੰ ਵੱਡਾ ਇਕੱਠ ਕਰਨ ਦੀ ਇੱਥੇ।
ਸੋ ਇਸ ਵੇਲੇ ਕੋਟ ਦੁੰਨੇ ਦੀ ਮੰਡੀ ਤੋਂ ਬੋਲ ਰਹੇ ਹਾਂ, ਜਲਦ ਤੁਹਾਡੇ ਸਾਹਮਣੇ ਗੱਲਬਾਤ ਵੀ ਲੈ ਕੇ ਹਾਜ਼ਰ ਹੁੰਦੇ ਹਾਂ।